ਜਿਹੜਾ ਸਰਕਾਰ ਨੂੰ ਰਿਪੋਰਟ ਦਿੰਦਾ ਹੈ, ਇੱਕੋ ਇੱਕ ਰਿਪੋਰਟ ਦਿੰਦਾ ਹੈ, ਉਹਨੇ ਰਿਪੋਰਟ ਦੇਤੀ। ਉਹ ਕਹਿੰਦੇ ਵੀ ਜਿਹੜਾ ਜ਼ਿਮੀਂਦਾਰ ਦੀ ਪਰਾਲੀ ਦਾ ਪੋਲੂਸ਼ਨ ਆ, ਉਹ ਸਿਰਫ ਅੱਠ ਪਰਸੈਂਟ ਹੈ ਤੇ ਬਾਨਵੇਂ ਪਰਸੈਂਟ ਪੋਲੂਸ਼ਨ ਹੈ ਜਿਹੜਾ ਉਹ ਫੈਕਟਰੀਆਂ ਦਾ, ਕਾਰਾਂ ਦਾ, ਵਹੀਕਲਾਂ ਦਾ, ਸਾਰਿਆਂ ਦਾ ਹੀ ਲਾ ਲਓ ਉਹਨਾਂ ਦਾ। ਉਹ ਜਿਹੜਾ ਦਿੱਲੀ ਦੇ ਵਿੱਚ ਉਹਨਾਂ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਆਇਆ ਹੈਗਾ, ਪੋਲੂਸ਼ਨ ਹੋਇਆ ਜਿਹੜਾ ਉਹ ਡੀਜ਼ਲ ਤੋਂ ਤੇ ਜਿਹੜਾ ਆਪਾਂ ਮੁਗਲੈਲ ਤੇਲ ਵਰਤਦੇ ਆ, ਇਹ ਪੋਲੂਸ਼ਨ ਆਇਆ ਤੇ ਕੈਮੀਕਲਾਂ ਫੈਕਟਰੀਆਂ ਦਾ, ਨਾ ਕਿ ਪਰਾਲੀ ਦਾ ਪੋਲੂਸ਼ਨ। ਇਹ ਜਿਹੜਾ ਜਸਟਿਸ ਸੁਧੂਰੀ ਅਗਰਵਾਲ ਹੈ, ਉਹਨੇ ਇਹ ਕਹਿਤਾ ਵੀ ਤੁਸੀਂ ਬੇਫਿਕਰਾ ਕੱਲੇ ਕਿਸਾਨਾਂ ਨੂੰ ਮੁਲਜ਼ਮ ਬਣਾ ਰਹੇ ਹੋ ਵੀ ਕਿਸਾਨ ਅੱਗ ਲਾ ਕੇ ਪਰਾਲੀ ਨੂੰ ਧੂਆਂ ਕਰ ਰਿਹਾ ਹੈ। ਹਾਲਾਂਕਿ ਜਿਹੜੀ ਹੁਣ ਰਿਪੋਰਟ ਆਈ ਹੈ, ਉਹਦੇ ਵਿੱਚ ਹਜੇ ਪਰਾਲੀ ਨੂੰ ਅੱਗ ਕਿਸਾਨਾਂ ਨੇ ਲਾਈ ਨਹੀਂ। ਆਈ ਕਿਊ ਲੈਵਲ ਹੈ ਜਿਹੜਾ ਹਵਾ ਦਾ, ਉੱਥੇ ਚਾਰ ਸੌ ਪਹੁੰਚ ਚੁੱਕਿਆ ਹੈ। ਉਸ ਤੋਂ ਰਿਪੋਰਟ ਤੋਂ ਪਤਾ ਲੱਗਿਆ ਵੀ ਅੱਜ ਹਜੇ ਅੱਗ ਲਾਈ ਨਹੀਂ ਤੇ ਰਿਪੋਰਟ ਤੋਂ ਚਾਰ ਸੌ ਹੁਣ ਪਹੁੰਚ ਗਿਆ। ਪਰ ਉਹ ਸਿਰਫ ਤੇ ਸਿਰਫ ਤਾਣਾ ਬਾਣਾ ਇਸ ਕਰਕੇ ਬੁਣ ਰਹੇ ਨੇ ਕਿਉਂਕਿ ਜਿਹੜੀਆਂ ਤੁਹਾਡੀਆਂ ਫਸਲਾਂ ਨੇ ਤੇ ਨਸਲਾਂ ਨੇ ਤੇ ਤੁਹਾਡੀ ਜ਼ਮੀਨ ਹੈ, ਇਹਨੂੰ ਖੋਹਣ ਦੇ ਮਾਰੇ ਵੀ ਇਹ ਹੱਥ ਖੜੇ ਕਰ ਦੇਣਾ ਵੀ ਜ਼ਮੀਨ ਦੇ ਵਿੱਚੋਂ ਸਾਨੂੰ ਕੁਝ ਨਹੀਂ ਬਚਦਾ, ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੇ ਨੇ। ਜੇ ਤਾਂ ਤੁਸੀਂ ਇਸ ਤਰ੍ਹਾਂ ਇੱਕ ਮੁੱਠ ਹੋ ਕੇ ਲੜਦੇ ਰਹੇ ਤਾਂ ਤਾਂ ਆਪਾਂ ਉਹਨਾਂ ਨੂੰ ਝੱਖ ਨਹੀਂ ਦਿੰਦੇ। ਜਿਵੇਂ ਪਹਿਲਾਂ ਮੋਦੀ, ਬਾਹਲੇ ਬੰਦੇ ਇਹ ਕਹਿੰਦੇ ਸੀ ਕਿ ਵੀ ਮੋਦੀ ਮੰਨਦਾ ਨਹੀਂ। ਦੇਖੋ, ਉਹੀ ਮੋਦੀ ਸੀ ਜਿਹੜਾ ਕਹਿੰਦਾ ਸੀ ਵੀ ਕਾਨੂੰਨ ਜਿਹੜੇ ਲੋਕਾਂ ਦੇ ਪ- ਹੱਕ 'ਚ ਨੇਗੇ, ਜਿਹੜੇ ਨੂੰ ਆਪਾਂ ਚੁਣ ਚੁਣ ਕੇ ਭੇਜਦੇ ਸੀ, ਉਹ ਵੀ ਕਹਿੰਦੇ ਸੀ ਕਿ ਕਾਨੂੰਨ ਬਹੁਤ ਵਧੀਆ ਨੇ, ਕਿਸਾਨਾਂ ਦੇ ਪੱਖ 'ਚ ਨੇ। ਪਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਪਤਾ ਪਹਿਲਾਂ ਵੀ ਸੀ ਉਹਨਾਂ ਨੂੰ, ਇਹ ਨਹੀਂ ਸੀ ਵੀ ਪਤਾ ਨਹੀਂ ਸੀ, ਪਰ ਉਹ ਚਾਹੁੰਦੇ ਸੀ ਵੀ ਆਪਣੀ ਕੁਰਸੀ ਬਚੀ ਰਹੇ ਤੇ ਇਹਨਾਂ ਲੋਕਾਂ ਦਾ ਕੋਈ ਨਹੀਂ ਆਪਾਂ ਨੂੰ। ਪਰ ਜਦੋਂ ਲੋਕਾਂ ਨੇ ਸਾਰਾ ਏਕਾ ਕਰਕੇ ਉਹ ਉਵੇਂ ਜੇਕਰ ਉਹਨਾਂ ਦੇ ਧੌਣ ਤੇ ਗੋਡਾ ਧਰ ਕੇ ਉਹ ਦਬਾਏ, ਫਿਰ ਉਹ ਮੰਨ ਗਏ, ਮੰਨ ਗਏ ਤੇ ਨਾਲੇ ਕਾਨੂੰਨ ਉਹ ਰੱਦ ਕਰੇ। ਐਵੇਂ ਜ਼ਿਕਰ ਇਹ ਹੈ, ਪਰਚੇ ਜ਼ਰੂਰ ਪਾਉਣਗੇ, ਪਰ ਜਦੋਂ ਤੁਸੀਂ ਏਕਾ ਰੱਖਿਆ, ਜਿਵੇਂ ਪੰਦਰਾਂ ਬੰਦਿਆਂ ਤੇ ਪਹਿਲਾਂ ਪਰਚੇ ਰੱਦ ਕਰਾਏ ਨੇ, ਐਵੇਂ ਜ਼ਿਕਰੀ ਸਾਰੇ ਰੱਦ ਹੋਣਗੇ। ਕੁਝ ਨਹੀਂ ਕਰ ਸਕਦੇ ਡਾਲ ਵੀ, ਨਾ ਤੁਹਾਡੀ ਜ਼ਮੀਨ ਤੇ ਐਂਟਰੀ ਲਾ ਦੇਣਾ। ਜੇ ਕੱਲੇ ਕੱਲੇ ਆਪਾਂ ਭੱਜੇ ਤਾਂ ਕੱਲੇ ਕੱਲਿਆਂ ਦੇ ਐਂਟਰੀਆਂ ਲਾ ਕੇ ਨਾ ਤਾਂ ਆਪਣੀ ਜ਼ਮੀਨ ਹੜੱਪ ਲੈਣਗੇ ਤੇ ਨਾਲੇ ਤੁਹਾਡੇ ਪਰਚੇ ਪਾਉਣਗੇ ਸਾਰੇ। ਤੇ ਇਸ ਲਈ ਅਸੀਂ ਕਹਿੰਦੇ ਆ ਵੀ ਜੇ ਭਾਈ ਏਕਾ ਕਰੋਗੇ, ਏਕੇ ਦੇ ਨਾਲ ਸਾਰਾ ਕੁਝ ਆਪਾਂ ਜਿਹੜਾ ਹੱਲ ਕਰਾਂਗੇ। ਅਸੀਂ ਜਥੇਬੰਦੀ ਵੱਲੋਂ ਫੈਸਲਾ ਕਰ ਲਿਆ, ਅਸੀਂ ਦਸ ਪੰਦਰਾਂ ਬੰਦੇ ਤੇ ਗੱਡੀ ਤਿਆਰ ਰੱਖਾਂਗੇ ਹਮੇਸ਼ਾ। ਦੇਖੋ, ਅੱਗ ਲਾਉਣੀ ਪਊ ਸੋਨੂੰ, ਜੇ ਤੁਹਾਡੇ ਕੋਲੇ ਕੋਈ ਮੁਲਾਜ਼ਮ ਆਉਂਦਾ ਹੈ, ਤੁਸੀਂ ਫੋਨ ਕਰ ਦਿਓ, ਗੱਡੀ ਨਾਲ ਦੀ ਨਾਲ ਲੈ ਕੇ ਰੇਡੂਏ 'ਚ ਬੋਲਾਂਗੇ।
ਉਹਦਾ ਕਰਾਓ।
ਪਿੰਡ ਦੇ ਸਾਰੇ ਸੱਜਣ ਜਿੰਨੇ ਵੀ ਹੈਗੇ ਹੋ, ਆਪਾਂ ਉਹਦਾ ਵਹੀਕਲ ਲੈ ਕੇ ਉੱਥੇ ਪਹੁੰਚਣਾ ਹੈ। ਅਸੀਂ ਨਾਲ ਦੀ ਨਾਲ ਗੱਡੀ ਲੈ ਕੇ ਉੱਥੇ ਜਾਵਾਂਗੇ ਤੇ ਨਾਲੇ ਕਰਾਂਗੇ ਉਹਨਾਂ ਨੂੰ ਸਵਾਲ ਜਵਾਬ। ਪਹਿਲਾਂ ਉੱਥੇ ਬੈਨਰ ਲਾਇਆ ਹੋਇਆ ਹੈ, ਜਿਹੜੇ ਗ੍ਰੀਨ ਟ੍ਰਿਬਿਊਨਲ ਦੇ ਅਨੁਸਾਰ ਸਰਕਾਰ ਮੰਨੀ ਹੋਈ ਹੈ ਵੀ ਆਹ ਸਹੂਲਤਾਂ ਦੇਣੀਆਂ ਗਰੀਬ ਕਿਸਾਨਾਂ ਨੂੰ ਜਿਹੜੇ ਦੇ ਦੋ ਦੋ ਏਕੜ ਵਾਲੇ, ਢਾਈ ਢਾਈ, ਪੰਜ ਪੰਜ ਏਕੜ ਤੱਕ ਦੇ, ਵੀ ਆਹ ਸਹੂਲਤਾਂ ਤੋਂ ਬਿਨਾਂ ਕਿਸਾਨ ਹੈ ਜਿਹੜਾ ਪਰਾਲੀ ਦਾ ਨਿਪਟਾਰਾ ਨਹੀਂ ਕਰ ਸਕਦਾ। ਪਰ ਉਹ ਸਹੂਲਤਾਂ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਨੇ ਤੇ ਜ਼ਮੀਨ ਲੈਵਲ ਤੇ ਉਹ ਕੋਈ ਵੀ ਸਹੂਲਤ ਨਹੀਂ ਹੈਗੀ। ਜਦੋਂ ਇਹ ਸਵਾਲ ਕਰਦੇ ਆ ਤਾਂ ਮੁਲਾਜ਼ਮ ਜਿਹੜੇ ਉਹ ਅੱਖਾਂ ਮੀਚ ਲੈਂਦੇ ਨੇ, ਕਿ ਉਹਨਾਂ ਨੂੰ ਪਤਾ ਹੈ ਵੀ ਅਸੀਂ ਆਹ ਕਹਿ ਚੁੱਕੇ ਹਾਂ, ਪਾਸ ਕਰ ਚੁੱਕੇ ਹਾਂ, ਪਰ ਅੱਜ ਤੱਕ ਲੋਕਾਂ ਨੂੰ ਦਿੱਤਾ ਕੁਛ ਨਹੀਂ। ਇਸ ਲਈ ਜੇ ਤਾਂ ਆਪਾਂ ਏਕੇ ਦੇ ਨਾਲ ਲੜਾਂਗੇ ਤਾਂ ਤਾਂ ਆਪਣੀ ਜਿੱਤ ਹੋਊਗੀ ਪੱਕੀ ਹੈ, ਤੇ ਨਾ ਹੀ ਤੁਹਾਨੂੰ ਕੋਈ ਪਰਾਲੀ ਦੇ ਅੱਗ ਲਾਉਣ ਤੋਂ ਰੋਕ ਸਕਦਾ ਹੈ। ਪਰ ਇਹ ਇਹ ਕਹਿ ਰਹੇ ਨੇ ਕਿ ਵੀ ਜਥੇਬੰਦੀਆਂ ਜਾਣ ਕੇ ਅੱਗ ਲਵਾ ਦਿੰਦੀਆਂ ਨੇ, ਲੋਕ ਅੱਗ ਲਾਉਣ ਨੂੰ ਤਿਆਰ ਨਹੀਂ। ਕਿਉਂ? ਉਹ ਇਸੇ ਕਰਕੇ ਕਹਿੰਦੇ ਨੇ, ਜਦੋਂ ਪਿੰਡਾਂ 'ਚੋਂ ਰਿਪੋਰਟਾਂ ਜਾਂਦੀਆਂ ਨੇ, ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਆ, ਉਹ ਵੀਡੀਓ ਜਿਹੜਾ I T cell ਹੁੰਦਾ ਉਹ ਇੱਕੋ ਇੱਕ ਚੀਜ਼ ਕਵਰ ਕਰਦਾ ਹੁੰਦਾ, ਉਹ ਉਹਦੀ ਦੱਸਦਾ ਵੀ ਆਹ ਦੇਖੋ ਜੀ, ਕਿਸਾਨ ਤਾਂ ਸਿੱਧੀ ਬਿਜਾਈ ਕਰਨ ਨੂੰ ਤਿਆਰ ਨੇ, ਪਰ ਜਥੇਬੰਦੀਆਂ ਅੱਗ ਲਵਾ ਰਹੀਆਂ ਨੇ। ਐਤਕੀ ਜਥੇਬੰਦੀ।